ਮੋਟੀ ਅਕਲ ਜਿਤਨੇ ਚਿਰ ਤੱਕ ਮਨੁੱਖ ਦੀ ਮੌਜੂਦ ਹੈ, ਕਾਮਨਾ ਗ੍ਰਸੇ ਜਿਤਨੇ ਚਿਰ ਤੱਕ ਲੋਕ ਮੌਜੂਦ ਨੇ, ਇਹ ਜਾਦੂ ਟੋਣੇ ਧਾਗੇ ਤਵੀਜ਼ਾਂ ਚੱਲਦੀਆਂ ਰਹਿਣਗੀਆਂ, ਚੱਲਦੀਆਂ ਰਹਿਣਗੀਆਂ। ਇਹ ਵੀ ਮੈਂ ਇਸ ਮਾਮਲੇ ਸਿੱਖ ਤੇ ਬੜੇ ਭੋਲੇ ਮੈਂ ਦੇਖੇ, ਹੈਰਾਨਗੀ। ਇਸ ਵਾਸਤੇ ਬਨਾਵਟੀ ਗੁਰੂ ਜਿਤਨੇ ਪੰਜਾਬ ਦੇ ਚ ਨੇ, ਸ਼ਾਇਦ ਸਾਰੇ ਹਿੰਦੁਸਤਾਨ ਦੇ ਚ ਕਿਧਰੇ ਹੋਣ, ਸਾਰੇ ਹਿੰਦੁਸਤਾਨ ਦੇ ਚ ਨਹੀਂ ਨੇ ਇਤਨੇ। ਖੈਰ, ਇੱਥੇ ਵਿਚਕਾਰ ਗੱਲ ਆ ਗਈ ਤੇ ਮੈਂ ਕਹਿ ਦਿੱਤੀ, ਭਾਵਨਾ ਦੇ ਨਾਲ ਮਨੁੱਖ ਦੁਕਾਨ ਤੇ ਬੈਠਾ ਹੈ, ਗੁਰੂ ਨਾਲ ਜੁੜਿਆ ਹੈ। ਕਾਮਨਾ ਕਰਕੇ ਗੁਰਦੁਆਰੇ ਬੈਠਾ ਹੈ, ਬਾਜ਼ਾਰ ਦੇ ਚ ਬੈਠਾ ਹੈ। ਭਾਵਨਾ ਨਾਲ ਧੰਦਾ ਵੀ ਕਰਦਾ ਪਿਆ ਤੇ ਗ੍ਰਾਹਕ ਦੇ ਚ ਵੀ ਪ੍ਰਭੂ ਦੀ ਛਾਪ ਦੇਖਦਾ ਹੈ, ਇਹ ਧੰਦਾ ਵੀ ਧਰਮ ਹੈ। ਪਾਠ ਕਰ ਰਿਹਾ ਹੈ, ਕੀਰਤਨ ਸੁਣ ਰਿਹਾ ਹੈ, ਗੁਰਦੁਆਰੇ ਆਇਆ ਹੈ, ਦਾਨ ਪੁੰਨ ਕੀਤਾ ਹੈ, ਕਾਮਨਾ ਹੈ, ਤੋ ਗੁਸਤਾਖੀ ਮਾਫ ਇਸ ਦੇ ਸਾਰੇ ਕਰਮ ਧੰਦਾ ਨੇ। ਕਰਮ ਧੰਦਾ ਅਗਰ ਕਾਮਨਾ ਜੁੜ ਜਾਏ, ਕਰਮ ਧਰਮ ਅਗਰ ਭਾਵਨਾ ਜੁੜ ਜਾਏ। ਇਹ ਦੋ ਨੁਕਤੇ ਚੇਤੇ ਰੱਖਣਾ ਹਮੇਸ਼ਾ। ਕਰਮ ਧਰਮ ਅਗਰ ਕਾਮਨਾ ਕਰਕੇ ਕੀਤਾ ਜਾ ਰਿਹਾ ਹੈ, ਭਾਵਨਾ ਕਰਕੇ ਕੀਤਾ ਜਾ ਰਿਹਾ, ਕਰਮ ਧੰਦਾ ਅਗਰ ਕਾਮਨਾ ਕਰਕੇ ਹੋ ਰਿਹਾ। ਸਮਝਣੰ ਬਿਰਲਾ ਜਨੇ, ਕੋਈ ਵਿਰਲਾ ਪ੍ਰਭੂ ਦੀ ਇਸ ਗੂੜ ਕਥਾ ਨੂੰ ਸਮਝਦਾ ਹੈ। ਕੌਣ? ਜੋ ਭਾਵਨਾ ਕਰਕੇ ਕਾਮਨਾਵਾਂ ਨੂੰ ਤਿਆਗ ਕੇ ਸੰਸਾਰ ਕਾਮ ਤਜਣੰ, ਕਾਮਨਾ ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ, ਗੁਰੂ ਦੀ ਸੰਗਤ ਵਿੱਚ ਜੋ ਭਾਵਨਾ ਕਰਕੇ ਕਾਮਨਾ ਨੂੰ ਇੱਕ ਪਾਸੇ ਰੱਖ ਕੇ ਜਪ ਕਰਦਾ ਹੈ, ਤਪ ਕਰਦਾ ਹੈ, ਬਾਣੀ ਜਪਦਾ ਹੈ, ਉਹ ਇਸ ਗੂੜ ਕਥਾ ਨੂੰ ਸਮਝ ਜਾਏਗਾ। ਰੋਜ਼-ਰੋਜ਼ ਉਸ ਦੀ ਅਕਲ ਬਾਰੀਕ ਹੁੰਦੀ ਜਾਏਗੀ, ਰੋਜ਼-ਰੋਜ਼ ਉਸ ਦੀ ਬੁੱਧ ਵਿਵੇਕਸ਼ੀਲ ਹੋ ਜਾਏਗੀ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕ। ਇਹ ਇਸ ਸ਼ਲੋਕ ਵਿੱਚ ਮੇਰੇ ਪਾਤਸ਼ਾਹ ਕਹਿੰਦੇ ਨੇ, ਜੋ ਭਾਵਨਾ ਕਰਕੇ ਕਰਮ ਕਰਦਾ ਹੈ, ਯਕੀਨ ਜਾਣੋ ਇਹ ਇਤਨਾ ਸੁਕਰਤ ਕਰਮ ਹੈ, ਇਹਦਾ ਲੋਕ ਪਰਲੋਕ ਦੋਹੇ ਸੁਹੇਲੇ ਆਉਣਗੇ। ਪਰ ਜੋ ਸਿਰਫ ਕਾਮਨਾ ਹੀ ਕਰਕੇ ਕਰਦਾ ਹੈ, ਹੋ ਸਕਦਾ ਲੋਕ ਸੁਹੇਲਾ ਹੋਵੇ, ਪਰਲੋਕ ਤੇ ਵਿਗੜ ਗਿਆ।
ਦੋਵੇਂ ਲੋਕ ਸੁਹੇਲੇ ਨਹੀਂ ਹੋਣਗੇ। ਤਨ ਦੀਆਂ ਸਾਰੀਆਂ ਲੋੜਾਂ ਦੀ ਹੋ ਸਕਦਾ ਹੈ ਪੂਰਤੀ ਹੋ ਜਾਏ ਔਰ ਹੋ ਜਾਂਦੀ ਹੈ, ਮਾਨਸਿਕ ਕਲੇਸ਼ ਤੇ ਬਣਿਆ ਰਹੇਗਾ, ਮਨ ਦੀ ਚਿੰਤਾ ਤੇ ਬਣੀ ਰਹੇਗੀ, ਮਨ ਦਾ ਸੰਤਾਪ ਤੇ ਬਣਿਆ ਰਹੇਗਾ, ਮਨ ਦਾ ਕਲੇਸ਼ ਤੇ ਬਣਿਆ ਰਹੇਗਾ। ਇਸ ਸ਼ਲੋਕ ਦੇ ਵਿੱਚ ਮਹਾਰਾਜ ਕਹਿੰਦੇ ਨੇ, ਪ੍ਰਭੂ ਦੀ ਕਥਾ ਬੜੀ ਗੂੜ੍ਹ ਹੈ, ਬਾਰੀਕ ਹੈ। ਗਾਥਾ ਗੂੜ ਅਪਾਰੰ, ਨਾ ਆਰ ਦਾ ਪਤਾ ਨਾ ਪਾਰ ਦਾ ਪਤਾ। ਬੜੀ ਗੂੜ੍ਹ, ਬੜੀ ਗਹਿਰੀ, ਬੜੀ ਉੱਚੀ। ਸਮਝਣੰ ਬਿਰਲਾ ਜਨੇ, ਪਰ ਐਸਾ ਨਹੀਂ ਹੈ ਕਿ ਕੋਈ ਸਮਝਦਾ ਨਹੀਂ, ਵਿਰਲਾ ਸਮਝਦਾ ਹੈ। ਕਿਹੜਾ ਵਿਰਲਾ ਸਮਝਦਾ ਹੈ? ਦੂਜੀ ਪੰਕਤੀ, ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈਂ। ਗੁਰੂ ਦੀ ਸੰਗਤ ਵਿੱਚ ਬੈਠ ਕੇ, ਸਾਧ ਸੰਗਤ ਵਿੱਚ ਬੈਠ ਕੇ ਜੋ ਗੋਬਿੰਦ ਦੇ ਗੁਣਾਂ ਦਾ ਰਮਣ ਕਰਦਾ ਹੈ, ਜਪ ਕਰਦਾ ਹੈ, ਭਾਵਨਾ ਕਰਕੇ ਕੀਰਤਨ ਸੁਣਦਾ ਹੈ, ਕਥਾ ਸੁਣਦਾ ਹੈ, ਭਾਵਨਾ ਕਰਕੇ ਪਾਠ ਕਰਦਾ ਹੈ, ਉਹ ਸਮਝ ਜਾਏਗਾ, ਉਹਦੀ ਅਕਲ ਬਾਰੀਕ ਹੋ ਜਾਏਗੀ। ਅਗਲੇ ਸ਼ਲੋਕਾਂ ਦੇ ਮੈਂ ਤੁਹਾਡੇ ਸਾਹਮਣੇ ਅਰਥ ਰੱਖਾਂ। ਹਾਂਜੀ,
ਸੁਮੰਤਰ ਸਾਧ ਬਚਨਾ ਕੋਟ ਦੁਖ ਵਿਨਾਸਨੈ।
ਮੰਤਰ ਬੋਲ ਨੂੰ ਕਹਿੰਦੇ ਨੇ। ਮਨੁੱਖੀ ਦੁਨੀਆ ਵਿੱਚ ਸ਼ਬਦਾਂ ਦੀ ਬੜੀ ਮਹਿਮਾ ਹੈ, ਖੇੜੀ ਸਾਰੀ ਸ਼ਬਦਾਂ ਦੀ। ਦੋ ਬੋਲ ਬੰਦੇ ਨੇ ਬੋਲੇ ਨੇ, ਅਗਲੇ ਦੇ ਹਿਰਦੇ ਨੂੰ ਤਪਾ ਕੇ ਰੱਖ ਦਿੱਤਾ ਹੈ, ਸਾਰੀ ਰਾਤ ਅਗਲੇ ਨੂੰ ਨੀਂਦ ਨਹੀਂ ਆਈ। ਦੋ ਬੋਲਾਂ ਨੇ, ਤੇ ਜੇ ਦੋ ਬੋਲ ਬੰਦੇ ਨੂੰ ਤਪਾ ਕੇ ਰੱਖ ਸਕਦੇ ਨੇ, ਦੋ ਬੋਲ ਸ਼ਾਂਤ ਵੀ ਕਰ ਸਕਦੇ ਨੇ। ਇਹ ਵੀ ਮੈਂ ਅਰਜ਼ ਕਰਦਾ, ਜਿਸ ਤਰ੍ਹਾਂ ਦੂਜੇ ਨੂੰ ਦੋ ਬੋਲ ਸ਼ਾਂਤ ਵੀ ਕਰ ਸਕਦੇ ਨੇ ਮਿੱਠੇ, ਦੋ ਬੋਲ ਅਸ਼ਾਂਤ ਵੀ ਕਰ ਸਕਦੇ ਨੇ ਕੌੜੇ। ਇਸ ਤਰ੍ਹਾਂ ਮਹਾਨ ਬੋਲ ਅਗਰ ਮਨ ਸੁਣੇ, ਮਨ ਨੂੰ ਸ਼ਾਂਤੀ ਮਿਲੇਗੀ, ਸਕੂਨ ਮਿਲੇਗਾ, ਆਨੰਦ ਮਿਲੇਗਾ। ਅਗਰ ਆਪਣਾ ਮਨ ਸੁਣੇ ਮਿੱਠਾ ਬੋਲ, ਉਹ ਮਹਾਨ ਬੋਲ, ਉਹ ਸ਼ੁਭ ਬੋਲ ਮੰਤਰ ਬੋਲ ਨੂੰ ਕਹਿੰਦੇ ਨੇ। ਉਹ ਕਿਹੜਾ ਹੈ? ਸੁਮੰਤਰ ਸਾਧ ਬਚਨਾ, ਗੁਰੂ ਦਾ ਬਚਨ ਹੀ ਸ਼ੁਭ ਮੰਤਰ ਹੈ। ਫਿਰ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਤੇਰਾ ਨਾਮ ਜਿੰਨਾ ਅੱਖਰਾਂ ਦੇ ਵਿੱਚ ਆ ਜਾਏ, ਉਹੀ ਮੰਤਰਾਂ ਦੇ ਵਿੱਚ ਸਿਰਮੌਰ ਮੰਤਰ ਹੈ। ਮੈਂ ਉਸੇ ਨੂੰ ਨਮਸਕਾਰ ਕਰਦਾ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ। ਜਾਪ ਸਾਹਿਬ, ਤੇਰਾ ਨਾਮ ਹੀ ਜੰਤਰਾਂ ਦੇ ਚੋਂ ਜੰਤਰ ਹੈ, ਮੈਨੂੰ ਕੋਈ ਹੋਰ ਧਾਗੇ ਤਵੀਜ਼ ਦੀ ਲੋੜ ਨਹੀਂ।
ਹੋਰ ਜਾਦੂ ਟੋਣੇ ਦੀ ਲੋੜ ਨਹੀਂ। ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਕਿਸੇ ਹੋਰ ਮੰਤਰ ਦੀ ਲੋੜ ਨਹੀਂ। ਨਮੋ ਮੰਤਰ ਮੰਤਰੰ, ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ। ਤੇਰਾ ਨਾਮ ਯੰਤਰ ਹੈ, ਧਾਗੇ ਤਵੀਜ਼ ਜਾਦੂ ਟੋਣੇ। ਮੈਂ ਤੇ ਹੈਰਾਨ ਹੁੰਦਾ ਬੜੇ ਬੜੇ ਗੁਰਮੁਖਾਂ ਨੂੰ ਦੇਖ ਕੇ, ਜਦ ਕਹਿੰਦੇ ਨੇ ਨਗ ਪਾਏ ਨੇ, ਫਲਾਣੇ ਬ੍ਰਾਹਮਣ ਨੇ ਕਿਹਾ ਇਹ ਨਗ ਪਾ ਲੈ, ਇਹ ਪੱਥਰ ਪਾ ਲੈ, ਇਹ ਤੇਰਾ ਕੰਮ ਸਿੱਧ ਹੋ ਜਾਏਗਾ। ਤੇ ਜੇ ਪੱਥਰਾਂ ਨਾਲ ਹੀ ਕੰਮ ਸਿੱਧ ਹੁੰਦੇ ਨੇ ਤੇ ਰੱਬ ਦੀ ਫਿਰ ਕੋਈ ਲੋੜ ਹੀ ਨਹੀਂ। ਵਹਿਮ ਤੋਂ ਮਾਤ। ਐਸੇ ਐਸੇ ਵਹਿਮੀ ਵੀ ਨੇ, ਭਾਰਤ ਦੇ ਚ ਵੀ ਨੇ, ਈਰਾਨ ਦੇ ਚ ਵੀ ਮੈਂ ਦੇਖੇ ਨੇ। ਰਸਤੇ 'ਚ ਬਿੱਲੀ ਰਸਤਾ ਕਿਧਰੇ ਕੱਟ ਜਾਏ, ਕਹਿੰਦੇ ਨਹੀਂ ਅਪਸ਼ਗਨ ਹੋ ਗਿਆ। ਐਸੇ ਬੰਦਿਆਂ ਦਾ ਰੱਬ ਤੇ ਗੁਰੂ ਬਿੱਲੀ ਹੈ, ਹੋਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ। ਨਿੱਛ ਆ ਗਈ ਹੈ, ਕਹਿੰਦੇ ਨੇ ਅਪਸ਼ਗਨ ਹੋ ਗਏ, ਹੱਦ ਹੋ ਗਈ। ਛੋਟੀਆਂ ਛੋਟੀਆਂ ਗੱਲਾਂ ਤੇ ਰੱਬੀ ਵਿਸ਼ਵਾਸ, ਰੱਬੀ ਭਰੋਸਾ ਮਨੁੱਖ ਦਾ ਟੁੱਟਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਬੋਲ ਚੇਤੇ ਰੱਖਣਾ ਔਰ ਕਦੀ ਭੁੱਲਣਾ ਨਾ, ਪਹਿਲੇ ਪਾਤਸ਼ਾਹ ਜੀ ਦਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਗੁਰੂ ਨਾਨਕ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਪਰਮਾਤਮਾ ਹੀ ਕਰਨ ਕਾਰਨ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਪਤਾ ਨਹੀਂ ਉਸਨੇ ਟੂਣਾ ਕਰ ਦਿੱਤਾ, ਉਸਨੇ ਇਹ ਕਰ ਦਿੱਤਾ, ਉਸਨੇ ਇਹ ਕਰ ਦਿੱਤਾ ਹੈ। ਸਭ ਵਹਿਮ ਤੋਂ ਮਾਤ। ਤੁਸੀਂ ਆਖੋਗੇ ਫਲਾਣਾ ਕਰਦਾ ਹੈ, ਹੁਣ ਬੜੇ ਧਿਆਨ ਨਾਲ ਸੁਣਨਾ। ਇੱਕ ਤੰਦਰੁਸਤ ਬੰਦੇ ਨੂੰ ਸਿਰਫ ਚਾਰ ਡਾਕਟਰ ਕਹਿ ਦੇਣ ਤੈਨੂੰ ਇਹ ਰੋਗ ਹੈ, ਸਮਝ ਲਓ ਉਹਦੇ ਮਨ ਨੇ ਮੰਨ ਲਿਆ ਤੇ ਮੰਜੀ ਤੇ ਪੈ ਜਾਏਗਾ। ਇਹ ਵੀ ਮੈਂ ਅਰਜ਼ ਕਰਦਾ। ਇਸ ਵਾਸਤੇ ਵੈਦਾਂ ਨੂੰ, ਹਕੀਮਾਂ ਨੂੰ ਜੋ ਸਿੱਖਿਆ ਦਿੱਤੀ ਜਾਂਦੀ ਸੀ ਪੁਰਾਣੇ ਜ਼ਮਾਨੇ 'ਚ, ਪਹਿਲੇ ਇਹ ਭਿਅੰਕਰ ਤੋਂ ਭਿਅੰਕਰ ਵੀ ਰੋਗ ਕਿਸੇ ਨੂੰ ਹੋਵੇ, ਉਹਨੂੰ ਕਹਿਣਾ ਐਵੇਂ ਚੁਟਕੀਆਂ ਠੀਕ ਹੋ ਜਾਏਗਾ, ਕੁਝ ਵੀ ਨਹੀਂ, ਮਾਮੂਲੀ ਹੈ। ਤਾਂ ਕਿ ਉਸਦੇ ਮਨ ਦੇ ਚੋਂ ਰੋਗ ਨਿਕਲੇ, ਫਿਰ ਉਹਦੇ ਤਨ ਦੇ ਚੋਂ ਕੱਢਾਂਗੇ। ਪਹਿਲੇ ਮਨ ਦੇ ਚੋਂ ਨਿਕਲੇ। ਤੇ ਜੇ ਪਹਿਲੇ ਹੀ ਤੰਦਰੁਸਤ ਬੰਦੇ ਨੂੰ ਕਹਿ ਦਈਏ ਤੈਨੂੰ ਇਹ ਹੈ, ਉਹਦੇ ਮਨ ਦੇ ਚ ਬਿਠਾ ਦਈਏ, ਤੇ ਤਿੰਨ ਚਾਰ ਡਾਕਟਰ ਕਹਿ ਦੇਣ ਤੇ ਆਪੇ ਹੀ ਭਰੋਸਾ ਹੋ ਗਿਆ, ਤੋ ਸਮਝ ਲਓ ਮੰਜੇ ਤੇ ਪੈ ਜਾਏਗਾ, ਹੋ ਗਿਆ।
ਇਹ ਜਾਦੂ ਟੋਣੇ ਵਾਲੇ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ ਨੇ, ਇਹ ਧਾਗੇ ਤਵੀਜ਼ਾਂ ਦੇ ਕੰਮ ਇਸ ਤਰ੍ਹਾਂ ਹੀ ਚੱਲਦੇ। ਮੈਨੂੰ ਕੈਨੇਡਾ ਦੇ ਇੱਕ ਸਿੰਘ ਕਹਿਣ ਲੱਗਾ, ਨਹੀਂ ਜੀ ਸਾਡੇ ਘਰ ਤੇ ਮੁੰਡਾ ਹੋ ਗਿਆ ਉਸ ਧਾਗੇ ਤਵੀਜ਼ ਨਾਲ। ਮੈਂ ਕਿਹਾ ਚਿੜੀਆਂ, ਪਸ਼ੂ ਪਕਸ਼ੀਆਂ, ਅਸੂਰਾਂ ਦੇ ਵੀ ਅਠਾਰਾਂ ਅਠਾਰਾਂ ਮੁੰਡੇ ਪਏ ਹੁੰਦੇ ਨੇ, ਉਹ ਧਾਗੇ ਤਵੀਜ਼ ਲੈਂਦੇ ਪਏ ਨੇ। ਇਹ ਤੇ ਹੁੰਦੇ ਨੇ, ਕਿਸੇ ਇੱਕ ਅੱਧੇ ਨਹੀਂ ਆਉਂਦਾ, ਨਹੀਂ ਆਉਂਦਾ, ਬਾਕੀ ਤੇ ਹੁੰਦੇ ਪਏ ਨੇ, ਕੋਈ ਧਾਗੇ ਤਵੀਜ਼ ਨਾਲ ਹੁੰਦੇ ਪਏ ਨੇ। ਪਰ ਕੀ ਕੀਤਾ ਜਾਏ, ਕਾਮਨਾ ਦਾ ਗਰਸਿਆ ਹੋਇਆ ਮਨੁੱਖ ਭਟਕੇਗਾ। ਇੱਕ ਜਗ੍ਹਾ ਤੋਂ ਕਾਮਨਾ ਪੂਰੀ ਨਹੀਂ ਹੋਈ ਤਾਂ ਫਿਰ ਕੀ ਕਰੇਗਾ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਦੁਆਰੇ ਦੁਆਰ ਸੁਆਨ ਜਿਉ ਡੋਲ, ਕੁੱਤੇ ਦੀ ਤਰ੍ਹਾਂ ਵੱਖ-ਵੱਖ ਦਰ ਤੇ ਜਾਏਗਾ। ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਮਾਨਸ ਜਨਮ ਅਕਾਰਤ ਖੋਵਤ ਲਾਜ ਨਾ ਲੋਕ ਹਸਨ ਕੀ। ਇਹਨੂੰ ਲੱਜਾ ਵੀ ਨਹੀਂ ਆ ਰਹੀ, ਪਰਮਾਤਮਾ ਨੂੰ ਛੱਡ ਕੇ ਕਿਹੜੇ ਚੱਕਰਾਂ 'ਚ ਪਿਆ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿ ਰਹੇ ਨੇ, ਭਾਈ ਰੇ ਮਤ ਕੋਈ ਜਾਣੋ ਕਿਸੀ ਕੇ ਕਿਛ ਹਾਥ ਹੈ। ਭੁੱਲ ਕੇ ਵੀ ਨਹੀਂ ਸਮਝਣਾ ਕਿਸੇ ਦੇ ਹੱਥ 'ਚ ਕੁਝ ਹੈ ਤੇ ਕੋਈ ਕੁਝ ਕਰ ਸਕਦਾ ਹੈ। ਹਾਂ, ਮਨ ਨੇ ਮੰਨ ਲਿਆ। ਇਸ ਤਰ੍ਹਾਂ ਜੈਸੇ ਦੋ ਤਿੰਨ ਡਾਕਟਰ ਕਹਿ ਦੇਣ ਤੈਨੂੰ ਇਹ ਰੋਗ ਹੈ, ਮਨ ਦੇ 'ਚ ਬੈਠ ਗਈ ਗੱਲ। ਇਹ ਜਾਦੂ ਟੋਣੇ ਵਾਲੇ ਪਹਿਲੇ ਤੇ ਇੰਜ ਕਹਿਣਗੇ, ਗੱਲ ਮਨ ਦੇ 'ਚ ਬਿਠਾਣਗੇ ਤੈਨੂੰ ਇਹ ਹੈ, ਕਿਸੇ ਨੇ ਕੁਝ ਕੀਤਾ। ਹੁਣ ਪਹਿਲੇ ਤੇ ਆਪ ਕੁਝ ਕਰਨਗੇ, ਫਿਰ ਆਪ ਕੱਢਣਗੇ, ਬਸ ਉਹਨਾਂ ਦਾ ਕੰਮ ਹੀ ਹੈ। ਆਪ ਮਨ ਦੇ 'ਚ ਖਿਆਲ ਬਿਠਾ ਦੇਣਾ ਤੇ ਹੁਣ ਇਸੇ ਖਿਆਲ ਨੂੰ ਕੱਢਣਾ, ਇਹ ਉਹਨਾਂ ਦਾ ਧੰਦਾ ਹੈ। ਸਤਸੰਗੀਆਂ ਨੂੰ ਸਮਝ ਲੈਣਾ ਚਾਹੀਦਾ, ਔਰ ਇਹ ਧੰਦਾ ਬੜੀ ਕਾਮਯਾਬੀ ਨਾਲ ਚੱਲ ਰਿਹਾ ਹੈ। ਮੈਂ ਫਿਰ ਅਰਜ਼ ਕਰਾਂ, ਇਸ ਚੱਕਰ 'ਚ ਨਾ ਪੈਣਾ ਕਿ ਮਨ ਪ੍ਰਭਾਵਿਤ ਨਹੀਂ ਆਉਂਦਾ। ਹੁੰਦਾ ਹੁੰਦਾ। ਗਲਤ ਤਰ੍ਹਾਂ ਦੇ ਪ੍ਰਚਾਰ ਤੋਂ ਵੀ ਮਨ ਪ੍ਰਭਾਵਿਤ ਹੁੰਦਾ, ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਭਾਵਿਤ ਹੋ ਸਕਦਾ ਹੈ। ਤੁਸੀਂ ਆਖੋਗੇ ਸਿਆਣੇ ਤੋਂ ਸਿਆਣਾ ਪ੍ਰਭਾਵਿਤ ਹੋ ਸਕਦਾ, ਹੋ ਸਕਦਾ। ਇਸ ਵਾਸਤੇ ਬੜੇ ਵੱਡੇ ਪੱਧਰ ਤੇ ਐਡਵਰਟਾਈਜ਼ਮੈਂਟ ਦੀ ਕਲਾ ਪਰ ਜੋ ਹੈ ਪ੍ਰਚਲਿਤ ਹੋਈ ਹੈ ਸਾਰੀ ਦੁਨੀਆ 'ਚ। ਅਖਬਾਰ ਦੇ 'ਚ, ਟੀ ਵੀ ਦੇ 'ਚ, ਰੇਡੀਓ 'ਚ ਬਾਰ-ਬਾਰ ਪੜ੍ਹਨ ਨੂੰ, ਸੁਣਨ ਨੂੰ ਇਹ ਮਿਲ ਜਾਏ ਵੀ ਇਸ ਸਾਬਣ ਦੇ ਇਸ਼ਨਾਨ ਕਰਨ ਦੇ ਨਾਲ ਬੰਦਾ ਖੂਬਸੂਰਤ ਹੋ ਜਾਂਦਾ ਹੈ, ਨੈਣ ਨਕਸ਼ ਵਧੀਆ ਹੋ ਜਾਂਦੇ ਨੇ। ਯਕੀਨ ਜਾਣੋ, ਦੁਕਾਨ ਤੇ ਜਾ ਕੇ ਮਨੁੱਖ ਨੇ ਉਹੀ ਸਾਬਣ ਲੈਣਾ, ਤੇ ਹੁਣ ਕੌਣ ਦੱਸੇ ਸਾਬਣ ਦਾ ਖੂਬਸੂਰਤੀ ਨਾਲ ਕੀ ਮਤਲਬ ਹੈ? ਮੈਲ ਧੋ ਸਕਦਾ ਹੈ, ਜ਼ਰਾ ਕੋਮਲ ਹੋਵੇਗਾ, ਲੇਕਿਨ ਨੈਣ ਨਕਸ਼ ਠੀਕ ਕਰ ਦੇਗਾ, ਦੰਦ ਠੀਕ ਕਰ ਦੇਗਾ, ਅੱਖਾਂ ਠੀਕ ਕਰ ਦੇਗਾ।
ਔਰ ਫਿਰ ਖੂਬਸੂਰਤ ਤਸਵੀਰਾਂ ਸਾਹਮਣੇ ਕਰਨਗੇ ਇਸਤਰੀਆਂ ਦੇ ਵੀ ਇਹਦੀ ਖੂਬਸੂਰਤੀ ਇਸੇ ਸਾਬਣ ਕਰਕੇ, ਤੋ ਲੋਕੀ ਪ੍ਰੇਰਿਤ ਹੋ ਕੇ ਲੈਣਗੇ। ਪਹਿਲੇ ਮੈਂ ਸਾਬਣ ਦਾ ਨਾਂ ਲੈਂਦਾ ਸੀ, ਪਰ ਮੈਨੂੰ ਫੋਨ ਆਇਆ, ਅਸੀਂ ਤੁਹਾਨੂੰ ਕੋਰਟ ਦੇ ਵਿੱਚ ਖੜਾ ਕਰ ਦਿਆਂਗੇ, ਅਸੀਂ ਲੱਖਾਂ ਰੁਪਏ ਐਡਵਰਟਾਈਜ਼ਮੈਂਟ ਤੇ ਖਰਚ ਕਰੀਏ, ਤੁਸੀਂ ਦੋ ਬੋਲ ਬੋਲ ਕੇ ਸਤਿਆਨਾਸ਼ ਕਰ ਦਿਓ ਸਾਡਾ। ਫਿਰ ਮੈਂ ਦਿੱਲੀ 'ਚ ਇੱਕ ਵਕੀਲ ਕੋਲ ਪੁੱਛਿਆ, ਮਿੱਤਰ ਸੀ, ਮੈਂ ਕਿਹਾ ਮੈਨੂੰ ਕੋਰਟ 'ਚ ਖੜਾ ਕਰ ਸਕਦੇ ਨੇ? ਕਹਿੰਦੇ ਕਰ ਸਕਦੇ। ਉਸ ਦਿਨ ਤੋਂ ਬਾਅਦ ਮੈਂ ਨਾਂ ਨਹੀਂ ਲੈਂਦਾ ਸਾਬਣ ਦਾ, ਲੇਕਿਨ ਮੈਂ ਐਲਾਨੀਆ ਕਹਿਣਾ ਝੂਠ ਹੈ, ਕੋਈ ਸਾਬਣ ਕਿਸੇ ਦੇ ਨੈਣ ਨਕਸ਼ ਠੀਕ ਨਹੀਂ ਕਰਦਾ। ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ ਤੇ ਬੰਦਾ ਪ੍ਰਭਾਵਿਤ ਹੋ ਜਾਂਦਾ ਹੈ, ਗਲਤ ਗੱਲ ਤੋਂ ਵੀ ਪ੍ਰਭਾਵਿਤ ਹੋ ਜਾਂਦਾ। ਇਸ ਚੱਕਰ 'ਚ ਨਾ ਪੈਣਾ ਨਹੀਂ ਆਉਂਦਾ, ਗਲਤ ਗੱਲ ਤੋਂ ਬਹੁਤ ਛੇਤੀ ਪ੍ਰਭਾਵਿਤ ਹੁੰਦਾ ਹੈ। ਐਡਵਰਟਾਈਜ਼ਮੈਂਟ ਦੀ ਕਲਾ ਇੱਥੋਂ ਪ੍ਰਚਲਿਤ ਹੋਈ ਹੈ ਔਰ ਐਡਵਰਟਾਈਜ਼ਮੈਂਟ ਅੱਧਿਆ ਤੇ ਮੈਂ ਐਲਾਨੀਆ ਕਹਿ ਸਕਦਾ ਗਲਤ ਹੁੰਦਾ, ਬਿਲਕੁਲ ਗਲਤ। ਪਰ ਬੰਦਾ ਅਖਬਾਰ ਦੇ 'ਚ ਪੜ੍ਹਦਾ ਹੈ, ਮੈਗਜ਼ੀਨ ਦੇ 'ਚ ਪੜ੍ਹਦਾ ਹੈ, ਟੀ ਵੀ 'ਚ ਦੇਖਦਾ ਹੈ, ਰੇਡੀਓ 'ਚ ਸੁਣਦਾ ਹੈ, ਬਾਰ-ਬਾਰ ਉਪਮਾ, ਬੰਦਾ ਉਹੀ ਖਰੀਦੇਗਾ। ਇੱਕ ਪਦਾਰਥ ਘਰ ਘਰ ਪਹੁੰਚ ਸਕੇ, ਇੱਕ ਚੀਜ਼ ਘਰ ਘਰ ਪਹੁੰਚ ਸਕੇ, ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਂਦੇ। ਬਲਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਮੈਨੂੰ ਦੱਸਿਆ ਵੀ ਗਿਆਨੀ ਜੀ, ਇੱਕ ਵਸਤੂ ਦੇ ਬਣਾਉਣ ਦੇ ਉੱਤੇ ਅਮਰੀਕਾ ਦੇ ਜੋ ਖਰਚ ਆਉਂਦਾ ਹੈ, ਚਾਰ ਗੁਣਾ ਵੱਧ ਉਸ 'ਤੇ ਐਡਵਰਟਾਈਜ਼ਮੈਂਟ 'ਤੇ ਖਰਚ, ਤਾਂ ਉਹ ਚੀਜ਼ ਘਰ ਘਰ ਪਹੁੰਚਦੀ, ਤਾਂ ਉਹ ਵਸਤੂ ਘਰ ਘਰ ਪਹੁੰਚਦੀ। ਬੜਾ ਵਿਆਪਕ ਪੱਧਰ ਤੇ ਪਦਾਰਥਾਂ ਦਾ ਪ੍ਰਚਾਰ ਹੈ, ਰਾਜਨੀਤੀ ਦਾ ਪ੍ਰਚਾਰ ਹੈ, ਧਰਮ ਦਾ ਪ੍ਰਚਾਰ ਇਸ ਢੰਗ ਨਾਲ ਨਹੀਂ ਹੈ। ਕੀ ਹੋਇਆ ਗੁਰਦੁਆਰੇ 'ਚ ਕਦੀ ਕਦਾਈ ਕਥਾ ਕੀਰਤਨ ਹੋ ਗਿਆ, ਉਤਨਾ ਖੁਲਾਸਾ ਨਹੀਂ। ਟੀਵੀ ਤੇ ਕੋਈ ਜਾਂ ਰੇਡੀਓ ਜਾਂ ਅਖਬਾਰਾਂ ਜਾਂ ਮੈਗਜ਼ੀਨ ਕੋਈ ਦਿਨ ਭਰ ਸਾਨੂੰ ਇਹ ਮਿਲੇਗੀ ਪ੍ਰੇਰਨਾ। ਮੈਂ ਅਰਜ਼ ਕਰਾਂ, ਮਨੁੱਖ ਪਦਾਰਥ ਤੋਂ ਪ੍ਰਭਾਵਿਤ ਹੈ ਕਿਉਂਕਿ ਪਦਾਰਥ ਦਾ ਐਡਵਰਟਾਈਜ਼ਮੈਂਟ ਬਹੁਤ ਹੈ, ਪ੍ਰਚਾਰ ਬੜਾ ਹੈ। ਮਨੁੱਖ ਪਰਮਾਤਮਾ ਤੋਂ ਪ੍ਰਭਾਵਿਤ ਨਹੀਂ ਹੈ ਕਿਉਂਕਿ ਪ੍ਰਚਾਰ ਨਹੀਂ ਹੈ। ਔਰ ਇਸ ਚੱਕਰ 'ਚ ਨਾ ਪੈਣਾ, ਮਨੁੱਖ ਪ੍ਰਚਾਰ ਤੋਂ ਪ੍ਰਭਾਵਿਤ ਨਹੀਂ ਆਉਂਦਾ, ਹੁੰਦਾ ਹੈ, ਹੁੰਦਾ ਹੈ। ਮੇਰਾ ਇੱਕ ਮਿੱਤਰ ਜਦੋਂ ਸਾਬਣ ਲੈਣ ਲੱਗਾ, ਮੈਂ ਕਿਹਾ ਮਿੱਤਰਾ ਕਮ ਸੇ ਕਮ ਇਹ ਸਾਬਣ ਤੇ ਨਾ ਲੈ, ਤੇਰੇ ਨੈਣ ਨਕਸ਼ੇ ਦੇ ਨਾਲ ਨਹੀਂ ਠੀਕ ਹੋਣ ਲੱਗੇ, ਇਸ ਚੱਕਰ 'ਚ ਨਾ ਪੈ। ਜਿਸ ਕਰਕੇ ਤੂੰ ਲੈਂਦਾ ਪਿਆ, ਤੇਰੀ ਸਾਹਮਣੀ ਜੋ ਹੈ ਖਲੜੀ ਗੋਰੀ ਹੋ ਜਾਏਗੀ, ਤੇ ਇਸ ਚੱਕਰ 'ਚ ਨਾ ਪੈ, ਇਸ ਚੱਕਰ 'ਚ ਨਾ ਪੈ। ਪਰ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ।
ਔਰ ਮਨੁੱਖ ਉਹੀ ਚੀਜ਼ ਲਏਗਾ। ਇਹ ਤੇ ਬੜੇ ਬੜੇ ਕਾਰਖਾਨੇਦਾਰਾਂ ਨੂੰ ਵੀ ਸਮਝ ਆ ਗਈ, ਐਡਵਰਟਾਈਜ਼ਮੈਂਟ ਨਾ ਕੀਤਾ ਤੇ ਸਾਡੀ ਚੀਜ਼ ਫੈਕਟਰੀ 'ਚ ਹੀ ਪਈ ਰਹਿ ਜਾਣੀ, ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚੇਗੀ। ਇਸੇ ਤਰ੍ਹਾਂ ਮੈਂ ਸੁਣ ਕੇ ਹੈਰਾਨ ਹੋਇਆ, ਹਜ਼ਾਰਾਂ ਡਾਲਰ ਹਫ਼ਤੇ ਦੇ ਖਰਚ ਹੋ ਰਹੇ ਨੇ ਧਾਗੇ ਤਵੀਜ਼ਾਂ ਦੇ ਪ੍ਰਚਾਰ ਤੇ। ਦੇਖ ਕੇ ਮੈਂ ਦੰਗ ਰਹਿ ਗਿਆ। ਪੰਜਾਬੀ ਦੇ ਸਾਰੇ ਅਖਬਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਧਾਗੇ ਤਵੀਜ਼ ਦੇ ਪ੍ਰਚਾਰ ਨਾਲ ਭਰੇ ਹੋਏ, ਜਾਦੂ ਟੋਣਿਆਂ ਦੇ ਪ੍ਰਚਾਰ ਨਾਲ ਭਰੇ ਹੋਏ। ਕੋਈ ਪੰਡਤ ਮਹਾਰਾਜ ਹੈ, ਕੋਈ ਅਜਮੇਰੀ ਬਾਬਾ ਹੈ, ਕੋਈ ਕੋਈ ਹੈ, ਕੋਈ ਕੋਈ ਹੈ, ਕੋਈ ਕੋਈ ਹੈ। ਹੁਣ ਬਹੁਤਾ ਮੈਂ ਨਾ ਲਵਾਂ, ਨਾ ਜੋ ਹੈ ਨਾ ਲਵਾਂ, ਕਿਉਂਕਿ ਉਹ ਸਾਬਣ ਦੇ ਮਾਲਕ ਦੀ ਤਰ੍ਹਾਂ ਕਿਧਰੇ ਇਹ ਵੀ ਮੈਨੂੰ ਧਮਕੀ ਨਾ ਦੇ ਦੇ। ਪਰ ਮੈਂ ਇਤਨਾ ਆਖ ਸਕਦਾ, ਦਾਅਵੇ ਨਾਲ ਕਹਿ ਸਕਦਾ, ਸੌ ਪਰਸੈਂਟ ਗਲਤ ਹੈ, ਕਤਈ ਗਲਤ ਹੈ। ਕਿਉਂ? ਜਿਸ ਗੁਰੂ ਨੂੰ ਅਸੀਂ ਮੱਥਾ ਟੇਕ ਰਹੇ ਹਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਇਹ ਮੇਰੇ ਭਰਾ, ਸਤਿਗੁਰੂ ਭਰਾ ਕਰਕੇ ਕਹਿ ਰਹੇ ਨੇ, ਇਹ ਮੇਰੇ ਭਰਾ ਭੁੱਲ ਕੇ ਵੀ ਨਾ ਸਮਝੀ ਕਿ ਕਿਸੇ ਹੋਰ ਦੇ ਹੱਥ 'ਚ ਹੈ। ਇਹ ਤੇ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ। ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਤੋ ਮੈਂ ਅਰਜ਼ ਕਰਾਂ, ਬੋਲਾਂ ਦੀ ਸਿੱਧੀ ਤੇ ਹੈ। ਬਾਰ-ਬਾਰ ਕਿਸੇ ਵਸਤੂ ਬਾਰੇ ਵੀ ਬੋਲਿਆ ਜਾਏ ਮਨੁੱਖ ਪ੍ਰਭਾਵਿਤ ਹੋ ਜਾਂਦਾ ਹੈ। ਦੂਸਰਾ, ਦੋ ਬੋਲ ਕੌੜੇ ਬੋਲ ਕੇ ਬੋਲੇ ਨੇ, ਅਗਲਾ ਤੜਪ ਕੇ ਰਹਿ ਗਿਆ। ਦੋ ਬੋਲ ਮਿੱਠੇ ਬੋਲੇ ਨੇ, ਅਗਲਾ ਸ਼ਾਂਤ ਹੋ ਗਿਆ। ਦੋ ਮਹਾਨ ਬੋਲ ਜੇ ਕਿਧਰੇ ਮਨ ਸੁਣ ਲਵੇ, ਮਨ ਮਹਾਨ ਹੋ ਜਾਏਗਾ, ਆਨੰਦਿਤ ਹੋ ਜਾਏਗਾ, ਰਸ ਨਾਲ ਭਰ ਜਾਏਗਾ। ਉਹ ਕਿਹੜਾ ਬੋਲ ਹੈ? ਸੁਮੰਤਰ ਸਾਧ ਬਚਨਾ, ਗੁਰੂ ਦੇ ਬੋਲ, ਕਿਉਂਕਿ ਗੁਰੂ ਦੇ ਬੋਲ ਪਰਮਾਤਮਾ ਦੇ ਬੋਲ ਨੇ। ਜੈਸੇ ਮੈਂ ਆਵੇ ਖਸਮ ਕੀ ਬਾਣੀ। ਮੈਂ ਫਿਰ ਦੁਹਰਾਵਾਂ, ਮੁਹੰਮਦ ਸਾਹਿਬ ਨੇ ਕਿਹਾ ਸੀ ਮੈਂ ਤੇ ਚੁੱਪ ਕਰ ਗਿਆ, ਪਤਾ ਨਹੀਂ ਖੁਦਾ ਕੀ ਬੋਲ ਰਿਹਾ। ਇਸ ਵਾਸਤੇ ਅਹਿਲੇ ਇਸਲਾਮ ਇਹ ਕਹਿੰਦਾ ਹੈ ਕੁਰਾਨ ਨਾਜ਼ਲ ਹੋਈ ਹੈ, ਮੁਹੰਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ, ਖੁਦਾ ਤੋਂ ਨਾਜ਼ਲ ਹੋਈ ਹੈ। ਠੀਕ ਕਹਿੰਦੇ ਨੇ। ਮਨ ਚੁੱਪ ਗਿਆ, ਚੁੱਪ ਕਰ ਗਿਆ, ਅੰਦਰੋਂ ਆਤਮਾ ਦੀ ਆਵਾਜ਼, ਪਰਮਾਤਮਾ ਦੀ ਆਵਾਜ਼। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੇ ਗਿਆਨ ਵੇ ਲਾਲੋ। ਇਹ ਖਸਮ ਦੇ ਬੋਲ ਜੇ ਕਿਧਰੇ ਮਨ ਸੁਣ ਲਵੇ, ਜਿਤਨਾ ਪ੍ਰਮਾਤਮਾ ਮਹਾਨ ਹੈ ਐਸਾ ਹੀ ਮਹਾਨ ਹੋ ਜਾਏ।
ਇਤਨਾ ਹੀ ਆਨੰਦਿਤ ਹੋ ਜਾਏਗਾ, ਰਸ ਨਾਲ ਭਰ ਜਾਏਗਾ। ਤਾਂ ਸਤਿਗੁਰ ਕਹਿ ਰਹੇ ਨੇ, ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ, ਕਰੋੜਾਂ ਪਾਪ ਨਾਸ ਹੋ ਜਾਣ। ਇੱਕ ਦੋ ਦੀ ਤੇ ਗੱਲ ਛੱਡੋ, ਲੱਖ ਮੜੀਆ ਕਰ ਇਕੱਠੇ ਏਕ ਰਤੀਲੇ ਭਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਵੇਂ ਰੱਤੀ ਜਿਹੀਆਂ ਚਿੰਗਾਰੀ ਨਾਲ ਕਰੋੜਾਂ ਮਣ ਲੱਕੜਾਂ ਜਲਾ ਕੇ ਖਾਕ ਕੀਤੀਆਂ ਜਾ ਸਕਦੀਆਂ ਨੇ, ਬਸ ਪ੍ਰਭੂ ਦੇ ਨਾਮ ਨਾਲ ਮਨ ਜੁੜਿਆ, ਕਰੋੜਾਂ ਪਾਪ ਨਾਸ ਹੋ ਗਏ। ਤੇ ਮਨ ਦਾ ਜੁੜਨਾ ਕੀ ਹੈ? ਮਨ ਦਾ ਸੁਣਨਾ, ਹੋਰ ਕੀ ਜੁੜਨਾ ਹੁੰਦਾ? ਇਸੇ ਨੂੰ ਸ਼ਬਦ ਸੁਰਤ ਦਾ ਅਭਿਆਸ ਕਹਿੰਦੇ ਨੇ। ਸ਼ਬਦ ਸੁਰਤ, ਸ਼ਬਦ ਸੁਰਤ ਦੇ ਅਰਥ ਸੁਣਨਾ। ਬਈ ਤੇ ਸਰੋਤਾ ਹੈ, ਸੁਰਤ ਦੇ ਚੈਨ ਧਿਆਨਪੂਰਵਕ ਸੁਣ ਰਿਹਾ ਹੈ, ਸੁਰਤ ਦੇ ਚ ਸੁਣ ਰਿਹਾ ਤੇ ਸ਼ਬਦ ਨੇ ਆਪਣਾ ਕੰਮ ਕਰ ਦੇਣਾ ਹੈ, ਮਨ ਨੂੰ ਆਨੰਦਿਤ ਕਰ ਦੇਣਾ ਹੈ, ਮਨ ਨੂੰ ਸਮਾਧੀ ਲੀਨ ਕਰ ਦੇਣਾ ਹੈ, ਮਨ ਨੂੰ ਗੁਣਾਂ ਨਾਲ ਭਰ ਦੇਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੇ। ਹਾਂਜੀ, ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨ। ਹਾਂਜੀ,
ਹਰ ਚਰਨ ਕਮਲ ਧਿਆਨ ਨਾਨਕ ਕੁਲ ਸਮੂਹ ਉਧਾਰਣ।
ਹਰੀ ਦੇ ਚਰਨ ਕਮਲ, ਪ੍ਰਮਾਤਮਾ ਦੇ ਚਰਨ ਕੀ ਨੇ? ਸਰਗੁਣ ਰੂਪ ਦੇ ਸਾਧੂ ਦੇ ਚਰਨ, ਸਤਸੰਗੀਆਂ ਦੇ ਚਰਨ, ਪ੍ਰਭੂ ਦੇ ਚਰਨ ਨੇ। ਇਸ ਵਾਸਤੇ ਚਰਨ ਧੂੜ ਮਸਤਕ ਤੇ ਲਾਈ ਜਾਂਦੀ ਹੈ। ਨਿਰਗੁਣ ਰੂਪ ਦੇ ਵਿੱਚ ਉਹਦੇ ਗੁਣ ਜਿਹੜੇ ਨੇ, ਦਇਆ, ਸੀਲ, ਸੰਜਮ, ਨਿਰਵੈਰਤਾ, ਨਿਰਭੈਤਾ, ਉਹਦੇ ਚਰਨ ਨੇ। ਜਿਵੇਂ ਪੈਰਾਂ ਤੇ ਸਾਰਾ ਸਰੀਰ ਖੜਾ ਹੈ, ਗੁਣਾਂ ਤੇ ਸਾਰਾ ਪਰਮਾਤਮਾ ਖੜਾ ਹੈ, ਕਿਰਨਾਂ ਤੇ ਸਾਰਾ ਸੂਰਜ ਖੜਾ ਹੈ। ਜੇ ਰੋਸ਼ਨੀ ਨਹੀਂ ਤੇ ਸੂਰਜ ਕਿਹੜੀ ਗੱਲ ਦਾ, ਜੇ ਗੁਣ ਹੀ ਨਹੀਂ ਤੇ ਪਰਮਾਤਮਾ ਕਿਹੜੀ ਗੱਲ ਦਾ? ਗੁਸਤਾਖੀ ਮਾਫ। ਪ੍ਰਭੂ ਦੀ ਹੋਂਦ ਗੁਣਾਂ ਤੇ ਖੜੀ ਏ, ਜਿਵੇਂ ਸੂਰਜ ਦੀ ਹੋਂਦ ਰੋਸ਼ਨੀ ਤੇ ਖੜੀ ਏ, ਕਿਰਨਾਂ ਤੇ ਖੜੀ ਏ। ਜਿਵੇਂ ਸਾਡੇ ਘਰ ਦੇ ਵਿੱਚ ਚਾਨਣਾ ਹੈ ਤੇ ਸੂਰਜ ਦਾ, ਅਗਰ ਕਿਸੇ ਦੇ ਅੰਦਰ ਗੁਣ ਪ੍ਰਵੇਸ਼ ਕਰ ਗਿਆ, ਸਮਝ ਲਓ ਪ੍ਰਭੂ ਦੇ ਚਰਨਾਂ ਨਾਲੋਂ ਜੁੜ ਗਿਆ। ਗੁਣ ਤੇ ਪ੍ਰਭੂ ਦੇ ਚਰਨ ਨੇ, ਪ੍ਰਮਾਤਮਾ ਦੇ ਅੰਦਰ ਪ੍ਰਵੇਸ਼ ਕਰ ਗਿਆ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਤੋ ਪ੍ਰਮਾਤਮਾ ਦੇ ਚਰਨ ਕਮਲਾਂ ਦਾ ਧਿਆਨ ਧਰਦਿਆਂ ਹੀ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ, ਪਰਮ ਸੁਖ ਦੀ ਪ੍ਰਾਪਤੀ ਹੋ ਜਾਂਦੀ ਹੈ, ਸਾਰੇ ਦੁੱਖ ਮਿਟ ਜਾਂਦੇ ਨੇ, ਸਾਰੇ ਪਾਪ ਮਿਟ ਜਾਂਦੇ ਨੇ। ਹਾਂਜੀ।